ਤੁਹਾਡੀ ਵੀ ਜ਼ਮੀਨ ਲੈਂਡ ਪੁਲਿੰਗ ਪਾਲਿਸੀ ਚ ਆ ਗਈ?
ਹਾਂ ਪੁੱਤ, ਛੇ ਕਿੱਲੇ, ਛੇ ਕਿੱਲੇ ਆ ਗਈ।
ਤੇ ਕੌਣ ਆ ਤੁਹਾਡੇ ਘਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਜਾਂ ਕੋਈ ਖੇਤੀਬਾੜੀ ਕਰਨ ਵਾਲਾ?
ਕੋਈ ਨਹੀਂ, ਬਸ ਉਹ ਠੇਕੇ ਤੇ ਦੇ ਦੇਣੀ। ਹਾਂ, ਕੋਈ ਨਹੀਂ, ਬੇਟੀ ਵਿਆਹੀ ਹੋਈ ਹੈ, ਕਦੇ ਇੱਥੇ ਕਦੇ ਉੱਥੇ।
ਕੌਣ ਕੌਣ ਆ ਪਰਿਵਾਰ ਦੇ ਵਿੱਚ?
ਦੋ ਬੇਟੇ ਸੀ, ਉਹ ਰੱਬ ਘਰ ਗਏ।
ਹੂੰ।
ਪਟਵਾਰੀ ਲੱਗਿਆ ਸੀ ਬੇਟਾ, ਤੇ ਬਸ ਆਪਦਾ ਇਸ ਤੇ ਗੁਜ਼ਾਰਾ ਕਰੀ ਜਾਂਦੀ ਹਾਂ ਮੈਂ।
ਜੀ।
ਮੈਂ ਹੁਣ ਠੇਕੇ ਦੇ ਦਿੰਦੀ ਹਾਂ, ਬਸ ਸਾਲ ਭਰ ਗੁਜ਼ਾਰਾ ਕਰੀ ਜਾਂਦੀ ਹਾਂ। ਮੇਰੀ ਜ਼ਮੀਨ ਮੇਰੇ ਕੋਲੇ ਰਹੇ, ਮੈਂ ਇਹਦੇ ਆਸਰੇ ਜਿਉਣੀ, ਇਹੀ ਪੁੱਤ ਹੈ ਤੇ ਇਹੀ ਮੇਰਾ ਸਾਰਾ ਕੁਛ ਹੈ।
ਹੂੰ। ਹੂੰ। ਤੁਹਾਨੂੰ ਪਤਾ ਪਾਲਿਸੀ ਬਾਰੇ ਵੀ ਮਿਲਣਾ ਕੁਝ ਨਹੀਂ ਜੇ ਜ਼ਮੀਨ ਸਰਕਾਰ?
ਹੂੰ। ਨਹੀਂ ਮਿਲਦਾ, ਨਹੀਂ ਮਿਲਦਾ ਜੀ, ਮੈਨੂੰ ਕੁਛ ਨਹੀਂ ਮਿਲਦਾ, ਠੱਗੀ ਮਾਰੂ ਸਰਕਾਰ।
ਹੂੰ। ਤੇ ਜੇ ਇਹ ਜ਼ਮੀਨ ਵੀ ਗਈ ਫਿਰ ਕੀ ਬਚੂਗਾ ਕੋਲੇ?
ਕੀ ਬਚੂ ਫਿਰ? ਮੇਰੇ ਤਾਂ ਕੋਈ ਕਮਾਈ ਕਰਨ ਵਾਲਾ ਵੀ ਨਹੀਂ, ਫਿਰ ਤਾਂ ਧੱਕੇ ਖਾਊਂ, ਮਰੂੰ, ਕੁਛ ਖਾ ਕੇ ਮਰਨਾ ਪਊ।
ਵੀ ਕੋਲੇ ਵੀ ਫਿਰ ਕੁਝ ਹੈ ਨਹੀਂਗਾ।
ਨਹੀਂ, ਕੋਲੇ ਨਹੀਂ ਕੁਛ।
ਹੁਣ ਫਿਰ ਜਿਹੜਾ ਇਹਦੇ ਤੋਂ ਠੇਕਾ ਆਉਂਦਾਗਾ, ਉਹਦੇ ਤੋਂ ਹੀ ਫਿਰ ਆਪਦਾ ਗੁਜ਼ਰ ਬਸਰ ਚੱਲਦਾ ਥੋੜਾ।
ਉਹ ਤੋਂ ਗੁਜ਼ਾਰਾ ਕਰਦੀ ਹਾਂ। ਕੁਛ ਨਹੀਂ ਇਹਨਾਂ ਨੇ ਦੇਣਾ, ਕਰਨਾ ਕੀ ਹੈ ਜੀ, ਉਹ ਤਾਂ ਲਾਲਚ ਹੈ, ਐਵੇਂ ਲਾਲਚ ਦਿੰਦੇ ਨਾ, ਦਿੰਦੇ ਕੁਛ ਨਹੀਂ।
ਹੂੰ। ਹੂੰ। ਜੀ ਆਏ ਜੀ।
ਉਜਾੜਾ ਹੀ ਹੈ, ਤਾਂ ਉਜਾੜਾ ਹੀ ਹੈ, ਤੂਫਾਨ ਆ ਗਿਆ।
ਹੂੰ। ਹਾਂ। ਅੱਛਾ, ਤੁਹਾਡੇ ਤੋਂ ਆ ਕੇ ਸਰਕਾਰ ਦੇ ਕਿਸੇ ਨੁਮਾਇੰਦੇ ਨੇ, ਕਿਸੇ ਅਧਿਕਾਰੀ ਨੇ ਤੁਹਾਡੇ ਘਰ ਤੱਕ ਪਹੁੰਚ ਕੀਤੀ, ਪੁੱਛਿਆ ਕਿ ਅਸੀਂ ਐਂ ਕਰਕੇ ਆ ਪਾਲਿਸੀ ਲਿਆ ਰਹੇ ਹਾਂ, ਤੁਸੀਂ ਆਪਦੀ ਜ਼ਮੀਨ ਦੇਣਾ ਚਾਹੁੰਦੇ ਹੋ?
ਨਾ ਨਾ, ਕਿਸੇ ਨੇ ਨਹੀਂ ਪੁੱਛਿਆ,
ਤੁਹਾਡੇ ਤੋਂ ਕਿਸੇ ਨੇ ਨਹੀਂ ਪੁੱਛਿਆ?
ਕਿਸੇ ਨੇ ਨਹੀਂ ਪੁੱਛਿਆ। ਬਸ ਇੱਥੇ ਆ ਜਾਂਦੀ ਜਿੱਦੇ ਇਕੱਠ ਹੁੰਦਾ। ਬਸ ਮੇਰੇ ਜੇ ਕੋਈ ਹੁਣ ਬੇਟਾ ਹੋਵੇ, ਮੈਨੂੰ ਕੀ ਫਿਕਰ ਹੋਵੇ।